ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ ਤੇਈ ਅਕਤੂਬਰ ਦੋ ਹਜ਼ਾਰ ਪੱਚੀ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਬਾਸਮਤੀ ਦਾ ਜਿਹੜਾ ਅੱਜ ਦਾ ਕੀ ਰੇਟ ਚੱਲਿਆ ਕੋਟਕਪੂਰਾ ਤੇ ਨਾਭਾ ਮੰਡੀ ਦੀ, ਦੋਵਾਂ ਮੰਡੀਆਂ ਦੀ ਜਿਹੜੀ ਆਪਾਂ ਗੱਲਬਾਤ ਕਰਾਂਗੇ, ਕਿਹੜੀ ਮੰਡੀ ਦੇ ਵਿੱਚ ਇਹ ਰੇਟ ਸਭ ਤੋਂ ਤੇਜ਼ ਸੀਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੱਸਿਓ ਜੀ। ਅੱਜ ਜਿਹੜੀ ਵੈਰਾਈਟੀ ਨਾਭਾ ਮੰਡੀ ਦੇ ਵਿੱਚ ਆਈ ਆ, ਪੰਦਰਾਂ ਜ਼ੀਰੋ ਨੌਂ, ਸਤਾਰਾਂ ਅਠਾਰਾਂ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਚੌਦਾਂ ਸੌ ਇੱਕ ਮੁੱਛਲ ਤੇ ਗਿਆਰਾਂ ਇੱਕੀ ਜਿਹੜੀ ਅੱਜ ਵੈਰਾਈਟੀ ਨਾਭਾ ਮੰਡੀ ਦੇ ਵਿੱਚ ਆਈ ਸੀਗੀ।
ਹੁਣ ਮੰਗਾਓ ਚਾਹ ਚੂ।
ਤੇ ਕੋਟਕਪੂਰਾ ਮੰਡੀ ਦੀ ਗੱਲ ਕਰੀਏ ਤਾਂ ਸਤਾਰਾਂ ਅਠਾਰਾਂ, ਚੌਦਾਂ ਸੌ ਇੱਕ, ਅਠਾਰਾਂ ਪਚਾਸੀ, ਪੰਦਰਾਂ ਜ਼ੀਰੋ ਨੌਂ ਤੇ ਅਠਾਰਾਂ ਸੰਤਾਲੀ ਜਿਹੜੀ ਵੈਰਾਈਟੀ ਕੋਟਕਪੂਰਾ ਮੰਡੀ ਦੇ ਵਿੱਚ ਆਈ ਸੀਗੀ। ਤੇ ਕੀ ਅੱਜ ਦੇ ਰੇਟ ਰਹੇ ਦੀਵਾਲੀ ਬਾਅਦ ਜਿਹੜੀ ਅੱਜ ਕੋਟਕਪੂਰਾ ਮੰਡੀ ਵਿੱਚ ਅੱਜ ਦੂਜਾ ਦਿਨ ਹੋ ਗਿਆ ਵੀ ਪਹਿਲਾਂ ਹੜਤਾਲ ਸੀਗੀ, ਬਾਈ ਤਰੀਕ ਨੂੰ ਜਿਹੜੀ ਹੜਤਾਲ ਖੁੱਲ੍ਹੀ ਆ, ਕੱਲ੍ਹ ਯਾਨੀ ਕਿ ਕੱਲ੍ਹ ਬੋਲੀ ਹੋਈ ਸੀ ਤੇ ਅੱਜ ਅੱਜ ਜਿਹੜੇ ਰੇਟ ਲੱਗੇ, ਕੀ ਰੇਟ ਰਿਹਾ। ਪਹਿਲਾਂ ਕੋਟਕਪੂਰਾ ਮੰਡੀ ਦੀ ਆਪਾਂ ਗੱਲਬਾਤ ਕਰਦੇ ਹਾਂ। ਸਤਾਰਾਂ ਅਠਾਰਾਂ ਜਿਹੜੀ ਕਮੈਨ ਨਾਲ ਵੱਢੀ ਹੋਈ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਤੇ ਅੱਸੀ ਰੁਪਏ ਤੱਕ ਜਿਹੜੀ ਸਤਾਰਾਂ ਅਠਾਰਾਂ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਵਿਕੀ ਆ। ਚੌਦਾਂ ਸੌ ਇੱਕ ਮੁੱਛਲ ਦੇ ਰੇਟ ਦੀ ਗੱਲ ਕਰੀਏ, ਉਨੱਤੀ ਸੌ ਰੁਪਏ ਤੋਂ ਲੈ ਕੇ ਤੇ ਬੱਤੀ ਸੌ ਰੁਪਏ ਜਿਹੜਾ ਰੇਟ ਚੌਦਾਂ ਸੌ ਇੱਕ ਜਿਹੜਾ ਮੁੱਛਲ ਦਾ ਅੱਜ ਦਾ ਰੇਟ ਰਿਹਾ। ਤੇ ਅਠਾਰਾਂ ਪਚਾਸੀ ਦੇ ਰੇਟ ਦੀ ਗੱਲ ਕਰੀਏ, ਇਕੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਤੇ ਪੰਜ ਰੁਪਏ ਤੱਕ ਜਿਹੜਾ ਅਠਾਰਾਂ ਪਚਾਸੀ ਦਾ ਅੱਜ ਦਾ ਰੇਟ ਸੀਗਾ। ਪੰਦਰਾਂ ਜ਼ੀਰੋ ਨੌਂ ਦੇ ਰੇਟ ਦੀ ਗੱਲ ਕਰੀਏ, ਉਨੱਤੀ ਸੌ ਰੁਪਏ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੱਚੀ ਰੁਪਿਆਂ ਤੱਕ ਜਿਹੜਾ ਪੰਦਰਾਂ ਜ਼ੀਰੋ ਨੌਂ ਦਾ ਜਿਹੜਾ ਰੇਟ ਰਿਹਾ।
ਹੁਣ ਮੰਗਾਓ ਚਾਹ ਚੂ।
ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਪੰਦਰਾਂ ਜ਼ੀਰੋ ਨੌਂ ਦਾ ਰੇਟ ਚੌਂਤੀ ਪੈਂਤੀ ਸੌ ਰੁਪਏ ਤੱਕ ਚੱਲਿਆ ਸੀਗਾ ਤੇ ਪਰ ਹੁਣ ਡਾਊਨ ਪੈ ਗਿਆ, ਤਿੰਨ ਹਜ਼ਾਰ ਤੇ ਪੱਚੀ ਰੁਪਏ ਜਿਹੜਾ ਅੱਜ ਦਾ ਰੇਟ ਰਿਹਾ। ਅਠਾਰਾਂ ਸੰਤਾਲੀ ਦੇ ਰੇਟ ਦੀ ਗੱਲ ਕਰੀਏ, ਛੱਬੀ ਸੌ ਪੰਜਾਹ ਰੁਪਏ ਤੋਂ ਲੈ ਕੇ ਸਤਾਈ ਸੌ ਤੇ ਅੱਸੀ ਰੁਪਿਆਂ ਤੱਕ ਜਿਹੜਾ ਅਠਾਰਾਂ ਸੰਤਾਲੀ ਦਾ ਰੇਟ ਰਿਹਾ ਕੋਟਕਪੂਰਾ ਮੰਡੀ ਦੇ ਵਿੱਚ ਅੱਜ ਤੇਈ ਦਸ ਦੋ ਹਜ਼ਾਰ ਪੱਚੀ ਅੱਜ ਦਾ ਜਿਹੜਾ ਆਪਾਂ ਰੇਟ ਦੱਸਿਆ। ਅਠਾਰਾਂ ਸੰਤਾਲੀ ਦੇ ਰੇਟ ਦੀ ਗੱਲ ਕਰੀਏ, ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਰੇਟ ਆ ਸਤਾਈ ਸੌ ਅਠਾਈ ਸੌ ਦੇ ਆਸ-ਪਾਸ ਜਿਹੜਾ ਚੱਲੀ ਜਾਂਦਾ ਤੇ ਹੁਣ ਵੀ ਦੀਵਾਲੀ ਲੰਘੀ ਤੋਂ ਬਾਅਦ ਵੀ ਜਿਹੜਾ ਸਤਾਈ ਸੌ ਤੇ ਅੱਸੀ ਰੁਪਏ ਜਿਹੜਾ ਟੌਪ ਦਾ ਰੇਟ ਰਿਹਾ। ਨਾਭਾ ਮੰਡੀ ਦੇ ਰੇਟ ਦੀ ਗੱਲ ਕਰੀਏ ਅੱਜ ਪੰਦਰਾਂ ਜ਼ੀਰੋ ਨੌਂ ਤੇ ਸੋਲਾਂ ਬਾਨਵੇਂ ਦਾ ਰੇਟ ਜਿਹੜਾ ਇੱਕੋ ਜਿਹਾ ਰਿਹਾ, ਛੱਬੀ ਸੌ ਰੁਪਏ ਤੋਂ ਲੈ ਕੇ ਤੇ ਤਿੰਨ ਹਜ਼ਾਰ ਰੁਪਏ ਤੱਕ ਜਿਹੜਾ ਪੰਦਰਾਂ ਜ਼ੀਰੋ ਨੌਂ ਦਾ ਰੇਟ ਰਿਹਾ। ਤੇ ਗੱਲ ਕਰੀਏ ਜੇ ਆਪਾਂ ਅਠਾਰਾਂ ਸੰਤਾਲੀ ਦੇ ਰੇਟ ਦੀ, ਪੱਚੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਤੇ ਪੰਜਾਹ ਰੁਪਏ ਤੱਕ ਪੰਜ ਸੌ ਗੱਟਾ ਜਿਹੜਾ ਆਇਆ ਸੀ ਅੱਜ ਅਠਾਰਾਂ ਸੰਤਾਲੀ ਦਾ। ਤੇ ਅੱਜ ਦਾ ਜਿਹੜਾ ਰੇਟ ਰਿਹਾ ਪੱਚੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਤੇ ਪੰਜਾਹ ਰੁਪਏ ਤੱਕ। ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ, ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇ ਬੱਤੀ ਸੌ ਰੁਪਏ ਤੱਕ ਜਿਹੜਾ ਸਤਾਰਾਂ ਅਠਾਰਾਂ ਦਾ ਰੇਟ ਰਿਹਾ।
ਹੁਣ ਮੰਗਾਓ ਚਾਹ ਚੂ।
ਕੋਟਕਪੂਰਾ ਮੰਡੀ ਦਾ ਅੱਸੀ ਰੁਪਏ ਜਿਹੜਾ ਮੰਦਾ ਰੇਟ ਸੀਗਾ ਸਤਾਰਾਂ ਅਠਾਰਾਂ ਦਾ। ਚੌਦਾਂ ਸੌ ਇੱਕ ਮੁੱਛਲ ਦੇ ਰੇਟ ਦੀ ਗੱਲ ਕਰੀਏ, ਉਨੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਚੌਦਾਂ ਸੌ ਇੱਕ ਮੁੱਛਲ ਦਾ ਰੇਟ ਰਿਹਾ।
ਤੇ ਚੌਦਾਂ ਸੌ ਇੱਕ ਦੇ ਰੇਟ ਦੀ ਗੱਲ ਕਰੀਏ, ਉਨੱਤੀ ਸੌ ਰੁਪਏ ਤੋਂ ਲੈ ਕੇ ਤੇਤੀ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਚੌਦਾਂ ਸੌ ਇੱਕ ਦਾ ਰੇਟ ਰਿਹਾ। ਤੇ ਕੋਟਕਪੂਰਾ ਮੰਡੀ ਨਾਲੋਂ ਜਿਹੜਾ ਰੇਟ ਬਈ ਨਾਭਾ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਮੁੱਛਲ ਦਾ ਜਿਹੜਾ ਤੇਜ਼ ਆ, ਅੱਜ ਵੀ ਤੇਜ਼ ਸੀ। ਤੇ ਕਿਉਂਕਿ ਕੋਟਕਪੂਰਾ ਮੰਡੀ ਵਿੱਚ ਅੱਜ ਟੌਪ ਦੀ ਢੇਰੀ ਜਿਹੜੀ ਬੱਤੀ ਸੌ ਰੁਪਏ ਲੱਗੀ ਆ ਤੇ ਨਾਭਾ ਮੰਡੀ ਦੇ ਵਿੱਚ ਜਿਹੜੀ ਅੱਜ ਟੌਪ ਦੀ ਢੇਰੀ ਤੇਤੀ ਸੌ ਤੇ ਪੱਚੀ ਰੁਪਏ ਲੱਗੀ ਆ। ਲਗਭਗ ਇੱਕ ਸੌ ਪੱਚੀ ਰੁਪਈਆਂ ਦਾ ਜਿਹੜਾ ਵਾਧਾ ਨਾਭਾ ਮੰਡੀ ਵਿੱਚ ਮੁੱਛਲ ਚੌਦਾਂ ਸੌ ਇੱਕ ਦਾ ਰਿਹਾ। ਤੇ ਗਿਆਰਾਂ ਇੱਕੀ ਜੀਰੀ ਵੀ ਬਈ ਜਿਹੜੀ ਅੱਜ ਬਾਸਮਤੀ ਆਈ ਸੀਗੀ ਨਾਭਾ ਮੰਡੀ ਦੇ ਵਿੱਚ, ਸੌ ਕੁ ਗੱਟਾ ਜਿਹੜਾ ਆਇਆ ਸੀ ਤੇ ਰੇਟ ਅੱਜ ਦਾ ਰਿਹਾ ਸੈਂਤੀ ਸੌ ਤੇ ਪੰਜਾਹ ਰੁਪਏ। ਸੈਂਤੀ ਸੌ ਤੇ ਪੰਜਾਹ ਰੁਪਏ ਜਿਹੜਾ ਨਾਭਾ ਮੰਡੀ ਦੇ ਵਿੱਚ ਜਿਹੜੀ ਅੱਜ ਗਿਆਰਾਂ ਇੱਕੀ ਵਿਕੀ।
ਹੁਣ ਮੰਗਾਓ ਚਾਹ ਚੂ।
ਕੋਟਕਪੂਰਾ ਮੰਡੀ ਦੇ ਵਿੱਚ ਫਿਲਹਾਲ ਜਿਹੜੀ ਗਿਆਰਾਂ ਇੱਕੀ ਅੱਜ ਨਹੀਂ ਆਈ ਸੀਗੀ ਤੇ ਸਤਾਰਾਂ ਅਠਾਰਾਂ ਜਿਹੜੀ ਆਈ ਸੀ ਕੋਟਕਪੂਰਾ ਮੰਡੀ ਦੇ ਵਿੱਚ, ਅਠਾਰਾਂ ਪਚਾਸੀ ਆਈ ਸੀ। ਅਠਾਰਾਂ ਪਚਾਸੀ ਦਾ ਵੀ ਰੇਟ ਜਿਹੜਾ ਤੇਤੀ ਸੌ ਤੇ ਪੰਜ ਕੁ ਰੁਪਏ ਕੋਟਕਪੂਰਾ ਮੰਡੀ ਦੇ ਵਿੱਚ ਸੀਗਾ। ਤੇ ਨਾਭਾ ਮੰਡੀ ਦੇ ਵਿੱਚ ਅੱਜ ਜਿਹੜੀ ਅਠਾਰਾਂ ਪਚਾਸੀ ਨਹੀਂ ਆਈ ਸੀ, ਗਿਆਰਾਂ ਇੱਕੀ ਅੱਜ ਆਈ ਸੀਗੀ ਤੇ ਸੈਂਤੀ ਸੌ ਤੇ ਪੰਜਾਹ ਰੁਪਏ ਜਿਹੜਾ ਰੇਟ ਰਿਹਾ। ਤੇ ਦੀਵਾਲੀ ਬਾਅਦ ਬਈ ਸਾਰਿਆਂ ਨੂੰ ਆਸ ਸੀਗੀ ਵੀ Vapari ਵਧਣਗੇ ਤੇ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦਾ ਰੇਟ ਵਧੂਗਾ। ਫਿਲਹਾਲ ਵੀ ਜਿਹੜਾ ਦੋ ਕੁ ਦਿਨ ਹੜਤਾਲ ਵੀ ਸੀਗੀ ਤੇ ਸੋਚਿਆ ਸੀ ਵੀ ਮਗਰੋਂ ਆ ਕੇ ਜਿਹੜੀ ਬਾਸਮਤੀ ਤੇਜ਼ ਹੋਊਗੀ, ਕਿਉਂਕਿ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਖਾਸ ਕਰਕੇ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੇ Vapari ਆ ਦੀਵਾਲੀ ਬਾਅਦ ਵੱਧ ਆਉਂਦੇ ਆ ਤੇ ਰੇਟ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੁੰਦਾ। ਪਰ ਇਸ ਵਾਰ ਜਿਹੜਾ ਇੱਕ ਵਾਰੀ ਜਿਹੜਾ ਰੇਟ ਆ ਉੱਥੇ ਜੇ ਜਿਹੜਾ ਤੁਰ ਰਿਹਾ, ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ ਤਾਂ ਬੱਤੀ ਸੌ ਤੇਤੀ ਸੌ ਦੇ ਜਿਹੜਾ ਆਸ-ਪਾਸ ਹਲੇ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲਾ ਹੋਊਗਾ ਵੀ ਰੇਟ ਦੇ ਵਿੱਚ ਵਾਧਾ ਹੁੰਦਾ ਜਾਂ ਨਹੀਂ। ਮੁੱਛਲ ਦਾ ਰੇਟ ਵੀ ਫਿਲਹਾਲ ਬੱਤੀ ਸੌ ਰੁਪਏ ਤੱਕ ਆ ਗਿਆ ਕੋਟਕਪੂਰਾ ਮੰਡੀ ਦੇ ਵਿੱਚ ਤੇ ਪਹਿਲਾਂ ਥੋੜ੍ਹਾ ਜਿਹਾ ਰੇਟ ਤੇਤੀ ਸੌ ਤੱਕ ਵੀ ਜਿਹੜਾ ਮੁੱਛਲ ਵਿਕਿਆ ਸੀਗਾ ਤੇ ਅਠਾਰਾਂ ਪਚਾਸੀ ਇਸ ਵਾਰ ਜਿਹੜੀ ਗਿਆਰਾਂ ਇੱਕੀ ਨੌ ਬਹੁਤ ਡਾਊਨ ਚੱਲ ਰਹੀ ਆ, ਕਿਉਂਕਿ ਤੇਤੀ ਸੌ ਤੇ ਪੰਜ ਰੁਪਏ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਰੇਟ ਰਿਹਾ ਅਠਾਰਾਂ ਪਚਾਸੀ ਦਾ।
ਹੁਣ ਮੰਗਾਓ ਚਾਹ ਚੂ।
ਪੰਦਰਾਂ ਜ਼ੀਰੋ ਨੌ ਦਾ ਰੇਟ ਵੀ ਬਈ ਤਿੰਨ ਕੁ ਹਜ਼ਾਰ ਜਿਹੜਾ ਤਿੰਨ ਸੌ ਪੱਚੀ ਤਿੰਨ ਹਜ਼ਾਰ ਪੱਚੀ ਰੁਪਏ ਰਹਿ ਗਿਆ, ਕਿਉਂਕਿ ਸ਼ੁਰੂਆਤੀ ਦੌਰ ਦੀ ਗੱਲ ਕਰੀਏ ਤਾਂ ਰੇਟ ਜਿਹੜਾ ਚੌਂਤੀ ਸੌ ਪੈਂਤੀ ਸੌ ਰੁਪਏ ਤੱਕ ਜਿਹੜੀ ਪੰਦਰਾਂ ਜ਼ੀਰੋ ਨੌ ਵਿਕੀ ਆ ਤੇ ਪਰ ਅੱਜ ਦੇ ਦਿਨ ਜਿਹੜੀ ਵਿਕੀ ਆ ਤਿੰਨ ਹਜ਼ਾਰ ਤੇ ਪੱਚੀ ਰੁਪਏ। ਅਠਾਰਾਂ ਸੰਤਾਲੀ ਦਾ ਰੇਟ ਵੀ ਵੀ ਉੱਥੇ ਚੱਲ ਰਿਹਾ, ਹਾਲੇ ਕੋਈ ਫਰਕ ਨਹੀਂ ਪਿਆ ਹਾਲੇ ਰੇਟ ਦੇ ਵਿੱਚ ਵੀ ਵਾਧਾ ਹੋਵੇ। ਤੇ ਗਿਆਰਾਂ ਇੱਕੀ ਦਾ ਉੱਥੇ ਜੇ ਨਾਭਾ ਮੰਡੀ ਦੀ ਗੱਲ ਕਰੀਏ ਤਾਂ ਵੀ ਸੈਂਤੀ ਸੌ ਪੰਜਾਹ ਕੁ ਰੁਪਏ ਉੱਥੇ ਜੇ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਵੀ ਰੇਟ ਦੇ ਵਿੱਚ ਵਾਧਾ ਹੁੰਦਾ ਜਾਂ ਨਹੀਂ।
ਹੁਣ ਮੰਗਾਓ ਚਾਹ ਚੂ।
ਤੇ ਕਿਸ ਤਰ੍ਹਾਂ ਹੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ ਤੇ ਇਸ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੇ ਤੇ ਨਾਲ ਬੈਲ ਵਾਲਾ ਆਈਕਨ ਜ਼ਰੂਰ ਨੱਪੇ ਤੇ ਵੀਡੀਓ ਲਾਈਕ ਕਰਨੀ ਨਾ ਭੁੱਲਿਓ ਜੇ।